ਤਾਰਾਂ ਤੋਂ ਦਰਨ ਘਬਰਾਉਣ ਤੋਂ ਡੋੜਨੇ ਇਹ ਬਾਪੂਆਂ ਦੀ ਲੜਾਈ ਨਹੀਂ ਬਾਪੂ ਸਾਡੀਆਂ ਲੜਾਈ ਨਾਲ ਲੜ ਰਹੇ ਨੇਗੇ ਆ ਕੈਸ਼ ਛੱਡੀ ਜਾਂਦੇ ਆ ਜੀ ਉੱਥੇ ਆ ਹੋ ਜੂਗਾ ਅੱਜ ਕੋਈ ਗੱਲ ਨਹੀਂ ਆ ਰਹੇ ਆ ਤੇ ਲੱਗੇ ਤਿਆਰ ਰਹੀ ਪਹਿਲਾਂ ਵੀ ਕਹੀ ਸੀ ਅੱਜ ਇਹ ਬਾਈ ਜਲਾਲਾਬਾਦ ਤੋਂ ਜਮਾ ਪਾਸਾਂ ਦੇ ਬਾਗ ਤੋਂ ਆ ਜੀ ਰੋ ਲੈ ਜੀ ਦੀ ਨੂੰ ਚਾਲੇ ਪਾਤੇ ਆ ਹੁਣ ਪੈਰ ਜੁੱਤੀ ਦਾ ਮੇਰਾ ਵੀ ਪੰਜਾਬੀਓ ਪਾ ਲਓ ਕਿਉਂਕਿ ਮਸਲਾ ਛੁੱਡੀ ਹੋ ਕੇ ਆ ਕੇ ਖੜ ਗਿਆ ਨਵੇਂ ਨਵੇਂ ਹੁਕਮਾਂ ਨਵੀਆਂ ਨਵੀਆਂ ਨੀਤੀਆਂ ਨਵੇਂ ਨਵੇਂ ਕਰੋਸ ਤੁਹਾਨੂੰ ਖਤਮ ਕਰਨ ਲਈ ਆ ਰਹੇ ਹੈ ਮੇਰਾ ਵੀਰਾ ਬਹੁਤ ਸਥਿਤੀ ਗੰਭੀਰ ਬਣੀ ਹੋਈ ਹੈ ਆਪਾਂ ਨਾ ਆਇਆ ਜੀ ਹਾਲਾਂਕਿ ਕਈ ਫੈਡ ਆਪਾਂ ਨੇ ਨੂੰ ਬਿਮਾਰ ਸੀਗਾ ਪਰ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ ਜਦੋਂ ਭੀੜ ਪਈ ਹੋਵੇ ਨਾ ਧਰਤੀ ਦੇ ਉੱਤੇ ਜੇ ਭੀੜ ਪੈਂਦੀ ਆ ਕਿ ਆਪਦੇ ਲੋਕਾਂ ਦੇ ਫਿਰ ਤਾਂ ਚਾਹੇ ਬੰਦਾ ਵੱਡਿਆ ਵੀ ਪਿਆ ਹੋਵੇ ਫਿਰ ਤੁਰਨ ਨਹੀਂ ਪੈਂਦਾ ਭਾਈ ਸੋ ਇਹ ਵੀ ਕਹਿੰਦਾ ਮੈਂ ਕਿਹਾ ਚੱਲਦੇ ਆਪਾਂ ਨੇ ਦਿੱਲੀ ਨੂੰ ਚੱਲਦੇ ਆ ਜੋਣ ਬਾਈ ਦਿੱਲੀ ਵੱਲੋਂ ਚੱਲੇ ਆ ਨੌਜਪੁਰ ਤੋਂ ਤੁਹਾਨੂੰ ਖਾਸ ਅਪੀਲ ਆ ਬਾਈ ਕਿ ਤੁਸੀਂ ਹਰ ਹਾਲ ਦੇ ਵਿੱਚ ਅੱਜ ਰਾਤ ਨੂੰ ਤੇ ਨਹੀਂ ਤੜਕੇ ਸੁਨੇਹਾ ਜਿੱਥੇ ਜਿੱਥੋਂ ਆਪਾਂ ਨਹੀਂ ਗਨੇ ਕੋੜਾ ਦਬਕਾਇਆ ਜਾ ਰਿਹਾ ਡਰਾਇਆ ਜਾ ਰਿਹਾ ਜੀ ਬੈਰੀਕੇਡਿੰਗ ਲਾਤੇ ਜੀ ਗਿੱਲ ਲਾਤੇ ਜੀ ਆ ਗੈਸ ਛੱਡੀ ਜਾਂਦੇ ਆ ਜੀ ਉੱਥੇ ਆ ਹੋ ਜੂਗਾ ਅੱਜ ਕੋਈ ਗੱਲ ਨਹੀਂ ਆ ਰਹੇ ਆ ਜਿੰਨੇ ਜੇ ਤਿਆਰ ਰਹੀ ਪਹਿਲਾਂ ਵੀ ਕਈ ਵਾਰੀ ਆਏ ਆ ਚੜ ਕੇ ਯੋਦੇ ਤੇ ਤੁਨੂੰ ਫਤਿਹ ਕਰਕੇ ਗਏ ਆ ਫੇਰ ਆ ਰਹੇ ਆ ਸੋ ਪੰਜਾਬ ਦੇ ਨੌਜਵਾਨੋ ਆਪਣੀ ਹੱਤਾਂ ਖਾਤਰ ਜਾਣਾ ਆਪਣੀ ਹੋਂਦ ਖਾਤਰ ਆਪਣੀਆਂ ਨਸਲਾਂ ਫਸਲਾਂ ਆਪਣੇ ਰਜ਼ੀਗਾਰ ਨੂੰ ਬਚਾਉਣ ਆਪਣੀਆਂ ਜ਼ਮੀਨਾਂ ਨੂੰ ਬਚਾਉਣ ਜਾਣਾ ਆਪਣੀਆਂ ਨਸਲਾਂ ਆਪਣੀ ਹੋਂਦ ਨੂੰ ਆਪਣੀ ਪਰਿਸ਼ਾਨ ਨੂੰ ਬਚਾਉਣ ਜਾਣਾ ਸੋ ਭਾਈ ਹੁਣ ਕੱਲ ਨੂੰ ਵੱਡੇ ਪੱਦਰ ਦੇ ਉੱਤੇ ਸਾਡੇ ਬਜ਼ੁਰਗਾਂ ਦੇਖੋ ਫਾਇਲ ਕਦਰ ਚੱਲ ਕੇ ਆਏ ਆ ਆਖੜਿਆ ਆਪ ਆਪੂ ਖੜੇ ਆ ਨੌਜਵਾਨੋ ਜੇ 80-80 ਸਾਲ ਦੇ ਬਾਪੂ ਸਾਡੇ ਸਾਡੀਆਂ ਮਾਈਆਂ ਫਾਇਰ ਕਾ ਜਨਨ ਲਵਾ ਚ ਚੱਲ ਪਿਆਨੇ ਤੁਰਫੇ ਦੇ ਘਰਾਂੋਂ ਨਿਕਲਦੇ ਨੇ ਸਾਡਾ ਵੀ ਫਰਜ ਬਣਦਾ ਵਈ ਛੱਡੋ ਚਾਈਆਂ ਲਾ ਕੇ ਮਾਰੋ ਪਰੇ ਰਜਾਈਆਂ ਵੀ ਆ ਜੇ ਨਾ ਤੁਮ ਮਦਦਾਂ ਚ ਆਪਾਂ ਦੇ ਕੋਲੋ ਕੋਲ ਜੀ ਤੁਮ ਜਿੰਦਾਬਾਦ ਜੀ ਸਾਥ ਦੇ ਜੀ ਜਾਨਾਂ ਜਿੰਦਾਬਾਦ ਜ਼ਿੰਦਾਬਾਦ ਜਿੰਦਾਬਾਦ ਜ਼ਿੰਦਾਬਾਦ ਜ਼ਿੰਦਾਬਾਦ ਤੇ ਨੌਜਵਾਨਾਂ ਨੂੰ ਬੇਨਤੀ ਆ ਗੁਰੂ ਗੋਬਿੰਦ ਸਿੰਘ ਦੇ ਵਾਰਸੋ ਆਜੂ ਵੀਰੇ ਹੁਣ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਆਪਾਂ ਨੂੰ ਪੰਜਾਬ ਲਈ ਲੜਨ ਲਈ ਹਰ ਟਾਈਮ ਤਿਆਰ ਰਹਿਣਾ ਚਾਹੀਦਾ ਜਦੋਂ ਤੁਸੀਂ ਵੇਖੋ ਅੱਜ ਵੀ ਅਸੀਂ ਬਾਹਰ ਆਇਆ ਤੇ ਅੱਜ ਹੀ ਸਾਡਾ ਜਿਹੜਾ ਮੈਨੂੰ ਬੁਖਾਰ ਵੀ ਆ ਲੱਖਾ ਬਾਈ ਕਹਿੰਦਾ ਮੈਂ ਲੱਖੇ ਬਾਈ ਨਾਲ ਗੱਲਬਾਤ ਕਰੀਏ ਸੜਕ 'ਤੇ ਆਏ ਆ ਉਹਨਾਂ ਤਰ੍ਹਾਂ ਦੀਆਂ ਸਾਡੇ ਤਰੀਕੀਆਂ ਹੁੰਦੀਆਂ ਨੇਗੀਆਂ ਨੌਜਵਾਨਾਂ ਨੂੰ ਬੇਨਤੀ ਆ ਵੀ ਆਜੋ ਜਨਮ ਬਣ ਕੇ ਨੌਜਵਾਨਾਂ ਤੋਂ ਥੋਡੇ ਕਰਕੇ ਜਿਹੜਾ ਬਾਪੂਆਂ ਦੇ ਨਾਲ ਜਿਹੜਾ ਜੋਸ਼ ਮਦਨਾ ਤੁਸੀਂ ਜਦੋਂ ਆ ਕੇ ਆਪਾਂ ਸਾਰੇ ਮੋਰਚੇ ਫਤਿਹ ਕਰਨੇ ਆ ਕੋਈ ਸਰਕਾਰਾਂ ਤੋਂ ਦਰਨ ਘਬਰਾਉਣ ਤੋਂ ਡੋੜਨੀ ਇਹ ਬਾਪੂਆਂ ਦੀ ਲੜਾਈ ਨਹੀਂ ਬਾਪੂ ਸਾਡੀਆ ਲੜਾਈ ਨਾਲ ਲੜ ਰਹੇ ਨੇਗੇ ਆਜੋ ਆਪਾਂ ਆਪਣੇ ਹੱਕਾਂ ਦੇ ਲਈ ਆਜੋ ਜਿਵੇਂ ਪਹਿਲਾਂ ਬਾਰਡਰ ਤੇੜੇ ਸੀਗੇ ਪਹਿਲਾਂ ਜਦ ਆਪਾਂ ਪੱਟੇ ਸੀਗੇ ਵੈਰੀਫਾਈਡ ਹੋਣੇ ਪੱਟਣ ਨੂੰ ਤਿਆਰ ਆ ਕਿਰਾ ਆ ਜੋ ਦਿੱਲੀ ਫਤਿਹ ਕਰਕੇ ਮੜਾਂਗੇ ਪਹਿਲਾ ਬੜੇ ਵਾਰੀ ਜਿੱਤੀ ਆ ਜਿਹੜਾ ਰਹਿੰਦੀਆਂ ਸਾਡੀਆਂ ਮੰਗਾਂ ਨੇ ਉਹ ਆਪਾਂ ਮਣਵਾ ਕੇ ਆਈਏ ਨਹੀਂ ਤਾਂ ਤੁਹਾਨੂੰ ਪਤਾ ਕਿ ਆਪਣਾ ਜਿਹੜਾ ਪੰਜਾਬ ਹੈ ਇਹਨਾਂ ਨੇ ਖਤਮ ਕਰ ਦੇਣਾ ਵੇ ਥੋੜੀ ਮੰਗਾ ਲੇਗੇ ਸਾਡੀ ਖੇਤੀ ਬਚ ਰੂ ਸਾਡੇ ਜਵੀਨਾ ਬਚ ਰਹੇ ਨੇ ਸਾਡਾ ਕਿੱਤਾ ਬਚ ਰੂਗਾ ਕਿ ਬਾਪੂ ਕਿਹਦੇ ਨਾਲ ਲੜ ਰਹੇ ਨੇ ਮੈਂ ਨੌਜਵਾਨੋਂ ਇੱਕ ਚੀਜ਼ ਦੇਖਿਆ ਨੌਜਵਾਨਾਂ ਤੋਂ ਨਰਾਜ਼ ਵੀ ਪਾਈ ਜਾਂਦੀ ਆ ਅਸਲ ਵਿੱਚ ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇਗੇ ਆਪਾਂ ਆਜੋ ਸਾਰੇ ਬੈਰੀਕੇਟ ਤੋੜਾਂਗੇ ਸਾਰੇ ਭੰਨਾਂਗੇ ਬਾਪੂਆਂ ਦੇ ਨਾਲ ਆ ਜਿਵੇਂ ਜਿਵੇਂ ਬਾਪੂ ਕਹਿਣਗੇ ਓਵੇਂ ਹੋਗਾ ਆਪਾਂ ਜਿਹੜੇ ਮੋਰਚੇ ਫਤਿਹ ਕਰਾਂਗੇ ਨੌਜਵਾਨੋਂ ਘਰੇ ਨਾਲ ਬੈਠਿਓ ਆਜੋ ਦਵਾਈ ਦਿੱਤੀ ਮੈਂ ਵੀ ਲੈ ਲਈ ਪੂਰੇ ਕਾਇਮ ਆ ਬਾਈ ਵੀ ਕਾਇਮ ਆ ਆ ਜਲਾਲਾਬਾਦ ਤੋਂ ਫਤਿਹ ਕਰ ਆਏ ਨੇ ਪੂਰੇ ਬਾਦਰੇ ਜੀ ਤੋਂ ਚੱਲੇ ਹੋਏ ਨੇਗੇ ਤੇ ਆਪਾਂ ਜਿਹੜੇ ਆਪਣਾ ਜ਼ਮੀਂਦਾ ਨੂੰ ਆਪਣੇ ਪੰਜਾਬ ਨੂੰ ਬਚਾਉਣ ਦੀ ਲੜੀਏ ਤੇ ਪੰਜਾਬ ਨੇ ਪਹਿਲਾਂ ਹੀ ਬੜੀਆਂ ਲੜਾਈਆਂ ਲੜੀਆਂ ਨੇ ਕਿਉਂ ਮੈਂ ਦੱਸ ਵੀ ਜਿਹੜੇ ਸਰਕਾਰਾਂ ਨੂੰ ਦੱਸ ਦਿੱਤੇ ਸੋ ਪੰਜਾਬ ਤੇ ਖਤਰਾ ਹੋ ਰਿਹਾ ਦਾ ਪੰਜਾਬ ਹਮੇਸ਼ਾ ਲੜਾਈ ਲਾਉਣ ਦਾ ਪਿਆਰਾ ਹੈ ਪੰਜਾਬ ਦਾ ਛੋਟਾ ਭਰਾ ਹਰਿਆਣਾ ਸਾਡਾ ਸਵਾਗਤ ਕਰਨ ਲਈ ਪੱਪਾਂ ਭਾਰਾ ਵੀ ਆਜੋ ਛੋਡੇ ਮੁਰੇ ਹੋ ਕੇ ਜਿਵੇਂ ਪਹਿਲਾਂ ਆਪਣੇ ਮੁਰੇ ਲੱਗਿਆ ਸੀ ਐਸ ਵਾਰੀ ਫੇਰ ਉਹ ਤਿਆਰ ਆ ਤੁਹਾਨੂੰ ਇੱਕ ਗੱਲ ਹੋਰ ਦੱਸਣਾ ਚਾਹਦਾ ਲੜ ਬੰਦ ਲਿਓ ਗੱਲ ਸਾਰੇ ਸਟੇਟ ਦਾ ਸਾਰੀਆਂ ਏਜੰਸੀਆਂ ਦਾ ਸਾਰੇ ਆਈ.ਡੀ. ਸੱਲਾਂ ਦਾ ਸਾਰੇ ਸਰਕਾਰ ਦੇ ਹੱਥ ਹੁੱਕੇ ਨੇ ਸਭ ਦਾ ਜੋਰ ਲੱਗਿਆ ਪਿਆ ਕਾਪੇ ਕੰਨਾਂ ਚਲਾਇਆ ਜਾ ਰਿਹਾ ਮਾਹੌਲ ਸੱਚਾ ਜਾ ਰਿਹਾ ਪ੍ਰਤਾਂਤ ਘੜਿਆ ਜਾ ਰਿਹਾ ਇਹਦਾ ਜੀ ਬੇਲੇ ਚੰਦ ਪੇ ਜੀ ਇਹਨਾਂ ਕੋਲ ਫੰਡ ਮੁੱਕ ਗਏ ਜੀ ਇਹ ਪਹਿਲਾਂ ਕਿਉਂ ਨਹੀਂ ਆਏ ਜੀ ਪਹਿਲਾਂ ਕਿਉਂ ਆ ਗਏ ਜੀ ਇਹ ਸਾਡੀਆਂ ਗੱਲਾਂ ਭਾਈ ਚਲਾਣਾ ਜਣੋ ਦਲਾਸ ਮੀਡੀਆ ਬਲੋਕਾਂ ਚ ਜਾਣਦੇ ਆ ਉਹਨਾਂ ਦੇ ਦਲਾਸ ਕੋਈ ਬੰਦੇ ਸਾਡੇ ਇੱਕ ਟੂਰਨੇ ਕਰੇ ਦੇ ਨੇ ਉਹਨਾਂ ਵੱਲੋਂ ਚਲਾਣਾ ਜਾਣਦਾ ਉਸੇ ਗੱਲ ਚ ਨਹੀਂ ਮੇਰਾ ਵੀਰ ਆਪਾ ਹੋਣਾ ਬਹੁਤ ਕਹਾਣੀਆਂ ਕਰੀਆਂ ਜਾਣਗੀਆਂ ਆਪਣੇ ਦਾ ਜੋਰ ਲੱਗਿਆ ਪਿਆ ਜਿਹੜੇ ਆਪਣੇ ਕਹਿੰਦੇ ਸੀ ਪੰਜਾਬ ਦੇ ਦਰਦੀ ਆ ਉਹਨਾਂ ਦਾ ਇੰਨਾ ਜੋਰ ਲੱਗਿਆ ਪਿਆ ਲੱਤਾਂ ਸੱਟਣ ਤੇ ਜਿੰਦਗੀ ਦੀ ਕਰਨ ਚੱਲ ਪਈ ਜੀ ਹੋਰ ਤਾਂ ਜਾਣਾਂ ਨਹੀਂ ਕਿਸੇ ਨੇ ਜੀ ਭਾਈ ਮੈਂ ਇੱਕ ਗੱਲ ਹੋਰ ਖਾਸ ਚ ਆਉਂਦੇ ਅੱਖੋਂ ਨਿਊ ਗਵਰਨਰ ਦਾ ਆਰਡਰ ਬਾਰੇ ਪੜ੍ਹ ਲਿਓ ਨਿਊ ਗਵਰਨਰ ਦਾ ਆਰਡਰ ਐਸਾ ਖਤਰਨਾਕ ਜੀ ਮਤਲਬ ਕਿ ਕਾਨੂੰਨ ਲੈ ਕੇ ਆ ਰਹੇ ਆ ਐਸੀ ਖਤਰਨਾਕ ਨੀਤੀ ਲੈ ਕੇ ਆ ਰਹੀ ਆ ਤੁਹਾਡੀ ਬੋਲੀ ਤੁਹਾਡੇ ਪਾਣੀ ਤੁਹਾਡੇ ਇਤਿਹਾਸ ਤੁਹਾਡੀ ਧਰਤੀ ਤੁਹਾਡੀ ਸਿੱਖਿਆ ਕੱਖ ਵੀ ਤੁਹਾਡੇ ਪੱਲੇ ਨਹੀਂ ਰਹਿੰਦਣਾ ਮੇਰੀ ਗੱਲ ਯਾਦ ਰੱਖੋ ਮਲਿਆ ਮੇਟ ਕਰ ਦੇਣਗੇ ਬਈ ਇਹ ਨਾ। ਛੜ ਦੇ ਇੱਕ ਵਾਰੀ ਨਿਊ ਵੰਡ ਆਰਡਰ ਕੀ ਹੈ ਉਹ ਸੰਸਾਰ ਦੀਆਂ ਨੀਤੀਆਂ ਨੇ ਤੁਹਾਡੇ ਲਾਗੂ ਕਰਨੀਆਂ। ਤੁਹਾਡੇ ਖਾਣ ਪੀਣ ਪਹਿਨਣ ਤੋਂ ਲੈ ਕੇ ਤੁਹਾਡੇ ਸਾਹ ਲੈਣ ਤੱਕ ਵੀ ਇਹ ਤੈਅ ਕਰਨਗੇ ਕਿ ਕਿਹੜਾ ਬੰਦਾ ਕਿੰਨੇ ਸਾਲ ਨੂੰ ਕਿਹੜਾ ਬੰਦਾ ਕਿੰਨੇ ਸਾਲ ਹੋ ਬਈ। ਭੀਗ ਬਸਾੜ ਕੇ ਭੀਗ ਬਿਲਕੁਲ ਭੀਗ ਵੀ ਛੋਟੀ ਗੱਲ ਹੈ। ਇਹਦਾ ਮੋਦੀ ਕਹਿੰਦਾ ਹੈ। ਇਹ ਮੋਦੀ ਕਹਿੰਦਾ ਕਿ ਨਾ 24 ਦਾ ਨਾ ਸੈਸ਼ਨ ਹੈ। ਵੱਡੇ ਫੈਸਲੇ ਲੈਣ ਦਾ ਫੈਸਲਾ ਭਾਰਤ ਦੇ ਵਿੱਚ ਮੁੱਕੀ ਜੂਜਿਆ ਵੱਡੇ ਭਰਾ ਨੂੰ ਸਮਝੋ ਕਿਹੜਾ ਫੈਸਲਾ ਲੈਣਗੇ ਤੇ ਤੁਹਾਨੂੰ ਮਾਰਨਾ ਦੱਬਣਾ ਕੁਚਲਣਾ ਮੇਰਾ ਬਰਾਬਰ ਮੰਨ ਕੇ ਵੇਚ ਦਿਓ ਪਰਾਮਿਰੂ ਖੜੋ ਖੜੋ ਆਪਣੇ ਬਾਪੂਆਂ ਨਾਲ ਖੜੋ ਆਪਣੇ ਭਰਾਵਾਂ ਦੇ ਨਾਲ ਨੌਜਵਾਨੋ ਉਸਕੇ ਮੇਰਾ ਭਰਾ ਉਹ ਪੱਤਲੀ ਬਾਮੀ ਚਾਲੇ ਪਾਗੇ ਦਸਤਾਰ ਜਿੱ ਨੂੰ ਲਾ ਰੋਕਾਂ ਆਉਂਦੇ ਆ ਯੋਧੇ ਤੇ ਯੋਧੇ ਇਹ ਯੋਧੇ ਕਦੇ ਵੱਡੇ ਵੱਡੇ ਅਰਥ ਦਰਿਆ ਨਹੀਂ ਰੁਕ ਸਕਦੇ ਇਹ ਜਦੋਂ ਖਿਲ ਪੈਂਦੇ ਨੇ ਨਾ ਵਿਦਾਨ ਦੇ ਵਿੱਚ ਤੇ ਫੇਰ ਰੋਕਾਂ ਟੋਕਾਂ ਦੇ ਚਾਹੇ ਜਿਹੜੇ ਮਰਜ਼ੀ ਤੁਸੀਂ ਅੱਗੇ ਦਰਿਆ ਚੱਲਦੇ ਹੋਣ ਅੱਗ ਦੇ ਦਰਿਆ ਹੋਣ ਤੇ ਚਾਹੇ ਪਾਣੀ ਦੇ ਹੋਣ ਫਿਰੇ ਚੀਰ ਕੇ ਆਉਂਦੇ ਆ ਬਾਈ ਫਿਰ ਪਾਰ ਕਰਕੇ ਆਉਂਦੇ ਆ ਆਉਣਗੇ ਜ਼ਿੰਦਗੀ ਆ ਰਹੇ ਆ ਯਾਰ ਰਹੀ ਜਿੰਦਗੀ ਨਾਲ ਟਕੜੇ ਹੋ ਜਾ ਹੁਣ ਬੋਲੇ ਇਸਾਨਾ ਸੁਬਾਨ ਅਕਬਰ ਵਾਲੇ ਪਾਸਾ ਵਾਹ ਦੇ ਫਾਲਸਾ ਬਾਈ ਜੀ ਦੇ ਮਤੇ ਤਵੇਰੇ ਫੇਰ ਕੱਪੜੇ ਲਾ ਕੇ ਨੰਗਾ ਕਰਿਆ ਇਹ ਚੀਜ਼ ਦਾ ਜੇ ਕੋਈ ਇਹ ਚੀਜ਼ ਬੰਦਾ ਐ ਪੋਲੀਟਿਕਲ ਬੰਦਾ ਜਾਂ ਆਮ ਆਦੀ ਪਾਰਟ ਦਾ ਬੰਦਾ ਕਹੇ ਵੀ ਇਹ ਗੱਲ ਨਹੀਂ ਹੋਈ ਮੈਂ ਉਥੇ ਲੁਧਿਆਣੇ ਸੀਆਈ ਦੇ ਵਿੱਚ ਜਾ ਕੇ ਜਿਹੜਾ ਉਹ ਸਾਡੇ ਸਾਹਮਣੇ ਸਬੂਤ ਕਰੂੰਗਾ ਵੀ ਆਹ ਤੁਸੀਂ ਉਹਨਾ ਕੀਤਾ ਨਹੀਂ ਆਹ ਤੁਸੀਂ ਮਤਲਬ ਸਬੂਤ ਪਿੰਡ ਸਬੂਤ ਤੋਂ ਨਹੀਂ ਮੈਂ ਗੱਲ ਬੋਲ ਰਿਹਾ ਫੇਰ ਤੜਕੇ ਫੇਰ ਕੱਪੜੇ ਲਾ ਲਏ ਫੇਰ ਫਿਰ ਮੁੱਖ ਮੰਤਰੀ ਤੋਂ ਮਾਫੀ ਮੰਗੇ ਲੜਾਈ ਕੀਤੀ ਵੀ ਤਾ ਗੱਲ ਕੀ ਸੀਗੀ ਵੀ ਤਾ ਅੱਜ ਤੋਂ ਮੁੱਖ ਮੰਤਰੀ ਦੇ ਖਿਲਾਫ ਨਹੀਂ ਬੋਲਣਾ ਸਰਕਾਰ ਦੇ ਖਿਲਾਫ ਨਹੀਂ ਬੋਲਣਾ ਦਿੱਲੀ ਵਾਲੇ ਜੋ ਰਾਗਬ ਚੱਡਿਆਂ ਦੇ ਖਿਲਾਫ ਤੂੰ ਬੋਲਦਾ ਦਿੱਲੀ ਦੀ ਰਾਜਨੀਤੀ ਦੇ ਖਿਲਾਫ ਬੋਲਦਾ ਤਾਂ ਨਹੀਂ ਬੋਲਣਾ ਇੱਥੋਂ ਤੱਕ ਕਰ ਸਿਆਸਤ ਕਰ ਗਈ ਆ ਮੈਨੂੰ ਇੱਕ ਵੀ ਚੀਜ਼ ਦੱਸ ਦੋ ਵੀ ਮੈਂ ਮਾੜਾ ਕੀ ਕਰਤਾ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹਣਾ ਤੁਸੀਂ ਮੀਡੀਆ ਵਾਲੇ ਮੇਰੇ ਵੀਰ ਬੈਠਿਓ ਮੈਂ ਮਾੜਾ ਕੀ ਕਰਤਾ ਮੈਂ ਕਹਿੰਦਾ ਵੀ ਜੋ ਇਕੱਲੀ ਇਹ ਇਕੱਲੀ ਸਾਡੀ ਆ ਜਿਹੜੀ ਘੰਟਾ ਵਾਲੀ ਲੜਾਈ ਆ ਨਾ ਇਹਨੇ ਮੋਹਰਾ ਬਣਾਇਆ ਇਹ ਹੀ ਲੜਾਈ ਨਹੀਂ ਪੰਜਾਬ ਦੀ ਹਰ ਇੱਕ ਮੁੱਦੇ ਤੇ ਮੈਂ ਲੜਦਾ ਆਂ ਨਾ ਉਹ ਕਿਹੜੇ ਧਰਮ ਨਾਲ ਸਾਡੇ ਕਿਸਾਨ ਆਖੂ ਬੈਠਣੇ ਜਿਹੜੇ ਧਰਮ ਦੇ ਵਿੱਚ ਲੋਕਾਂ ਦੇ ਨਹੀਂ ਨਹੀਂ ਪਹੁੰਚਦੇ ਅੱਜ ਤੁੰ ਟਿੱਕਰ ਸਿਆਸਤ ਕਰਕੇ ਕਿ ਐਨਾ ਜਲੀਲ ਕੀਤਾ ਗਿਆ ਮੁੱਖ ਮੰਤਰੀ ਤੋਂ ਮਾਫੀ ਮੰਗ ਮੁੱਖ ਮੰਤਰੀ ਤੋਂ ਮਾਫੀ ਮੰਗ ਮੈਂ ਤੁਹਾਨੂੰ ਗੱਲ ਕਹਿਣਾ ਚਾਹਣਾ ਪਗਮਾਨ ਤੋਂ ਤੈਨੂੰ ਭਗਤ ਸਿੰਘ ਵਾਲੀ ਪੱਕ ਲਾ ਦੇਣੀ ਚਾਹੀਦੀ ਐ ਵੀ ਝੂਠ ਬੋਲ ਕੇ ਤੂੰ ਭਗਤ ਸਿੰਘ ਵਾਲੀ ਪੱਕ ਦੇ ਡਰਾਮੇ ਕਰਦਾ 8 ਬਾਈ ਤੋਂ ਬਾਅਦ ਜੋ ਤੂੰ ਕੁਛ ਕਰਦਾ ਸ਼ਰਾਬ ਪੀ ਕੇ ਉਹ ਤੇਰੇ ਵਰਗਾ ਕੁਛ ਸਾਥ ਅਗਰੀ ਕੁਛ ਸਾਥ ਨਹੀਂ ਕਰਦਾ ਮੈਨੂੰ ਇੱਕ ਵੀ ਗੱਲ ਦੱਸੋ ਮੇਰੇ ਨਾਲ ਸੀਐਮ ਬੈਠੇ ਬਰਾਬਰ ਮੇਰੀ ਗੱਲ ਦਾ ਜਵਾਬ ਦੇ ਕੇ ਦਿਖਾਓ ਅਸੀਂ ਅੱਜ ਤਿੱਕਰ ਮੈਨੂੰ ਇਹ ਕਹ ਦੱਸੋ ਮੈਂ ਸਾਰੀਆਂ ਪਾਰਟੀਆਂ ਦੇ ਖਿਲਾਫ ਬੋਲਿਆ ਇਹ ਦੂਸੇ ਸਾਥ ਹੋਰ ਕਿਹੜੀ ਡਿੱਗੂ ਹੋਟ ਇੰਨਾਂ ਤਾਂ ਕਿਸੇ ਨੇ ਇਹੋ ਜਿਹੇ ਤਾਂ ਕਿਸੇ ਨੇ ਨਹੀਂ ਹਾਲਾਤ ਕਿਤੇ ਜੋਏ ਨੇ ਕਿਤੇ ਨਹੀਂ ਨੇ